ਭਾਈ ਗੁਰਜੀ ਦਾ ਖਾਲਸਾ ਭਾਈ ਗੁਰਜੀ ਕੀ ਫਤਿਹ ਅੱਜ ਇੱਕ ਅਤਵਾਦ ਦੇ ਦੌਰ ਦੀ ਹੱਡ ਵੀ ਦੀ ਮੈਂ ਤੁਹਾਨੂੰ ਇੱਕ ਸਟੋਰੀ ਸੁਣਾਉਣੀ ਹੈ ਬਹੁਤ ਲੋਕ ਮੈਨੂੰ ਫੋਨ ਕਰਦੇ ਆ ਉਹ ਲੋਕ ਵੀ ਨੇ ਜਿਹੜੇ ਮੇਰੇ ਬਰਖਲਾਬੀ ਨੇ ਔਰ ਉਹ ਵੀ ਨੇ ਜਿਹੜੇ ਮੈਨੂੰ ਚਾਣ ਵੜ ਗਏ ਮੇਰੇ ਕੋਲੇ ਫੋਨ ਇਸ ਕਰਕੇ ਆਉਂਦਾ ਕਿਉਂਕਿ ਜਿਹੜੀ ਗੱਲ ਮੈਨੂੰ ਲੱਗੇ ਵੀ ਇਹ ਸਾਝ ਹੈ ਮੈਂ ਉਹ ਚਾਹਣਾ ਹੁਣਾ ਕਿ ਲੋਕਾਂ ਤੱਕ ਉਹ ਗੱਲ ਪਹੁੰਚਾਈ ਜਾਵੇ ਅਸਲ ਵਿੱਚ ਜਦੋਂ ਤੁਸੀਂ ਜੂਨ 84 ਦਾ ਜਾਂ ਅਤਵਾਦ ਫਾਸਿ ਤੋਂ 92 95 ਤੱਕ ਦਾ ਦੌਰ ਵੇਖਦੇ ਹਾਂ ਤਾਂ ਇੱਕ ਪੰਜਾਬ ਲਈ ਗਰਦਸ਼ਵਣਾ ਕਾਲੀਆਂ ਰਾਤਾਂ ਬੜਾ ਦੌਰ ਸੀ ਜਿਹਦੇ ਵਿੱਚ ਪੰਜਾਬ ਪੂਰੇ ਦਾ ਪੂਰਾ ਢਲਸਿਆ ਗਿਆ ਬਰਬਾਦ ਹੋਇਆ ਅੱਜ ਤੱਕ ਉਦੋਂ ਦੇ ਡਰੇ ਹੋਏ ਬਜ਼ੁਰਗ ਅੱਜ ਵੀ ਆਪਣੇ ਬੱਚਿਆਂ ਨੂੰ ਸਮਝਾਉਣ ਦੀ ਕੋਸ਼ਿਸ਼ ਕਰਦੇ ਐ ਪਰ ਕੁਝ ਹੁਲੜਵਾਜ ਨੇ ਜਿਹੜੇ ਫੁਕਰੀਆਂ ਮਾਰਦੇ ਨੇ ਤੇ ਫੁਕਰੀਆਂ ਸੁਣਦੇ ਨੇ ਕਿ ਉਹ ਅੱਜ ਵੀ ਅਕਲ ਤੋਂ ਕੰਮ ਨਹੀਂ ਲੈਂਦੇ ਸੰਗਰੂਰ ਜ਼ਿਲ੍ਹੇ ਦੇ ਵਿੱਚ ਇੱਕ ਪਿੰਡ ਦੇ ਵਿੱਚ ਇਹ ਘਟਨਾ ਵਾਪਰੀ ਅਤਵਾਦੀ ਦੌਰ ਦੀ ਇਹ ਗੱਲ ਹੈ ਅਮਰੀਕਾ ਦੇ ਵਿੱਚ ਜਦੋਂ ਇੱਕ ਪਰਿਵਾਰ ਦੀ ਮੈਂ ਸਟੋਰੀ ਪਾਈ ਹੈ ਉਤੋਂ ਗੱਲਬਾਤ ਕਰਕੇ ਉਦੋਂ ਬਾਅਦ ਵਿੱਚ ਕਾਫੀ ਲੋਕਾਂ ਨੇ ਮੈਨੂੰ ਫੋਨ ਕਰਕੇ ਕੰਟੈਕਟ ਕੀਤਾ ਪਰ ਮੇਰੀ ਇੱਕ ਫਿਤਰਤ ਹੈ ਮੈਂ ਬਹੁਤ ਬਰੀਕੇ ਦੇ ਨਾਲ ਪੁੱਛਦਾ ਹੁੰਨਾ ਤਾਂ ਕਿ ਜਾਣ ਬੁੱਝ ਕੇ ਕੋਈ ਅਜਿਹੀ ਸਟੋਰੀ ਮੈਂ ਚੈਨਲ ਦੇ ਨਾਂ ਪਾਵਾਂ ਜਿਹਦਾ ਕੋਈ ਮੂੰਹ ਸਰ ਇਜਾ ਕੋਈ ਬੁਨਿਆਦ ਜੇ ਕੋਈ ਤੱਥ ਨਾ ਹੋਵੇ ਪਰ ਜਦੋਂ ਮੈਨੂੰ ਸਮਝ ਲੱਗਦੀ ਹੈ ਕਿ ਵਾਕਈ ਇਹ ਗੱਲ ਸਹੀ ਹੈ ਮੈਂ ਉਦੋਂ ਗੱਲ ਕਰਨ ਦੀ ਕੋਸ਼ਿਸ਼ ਕਰਦਾ ਹੁੰਦਾ ਉਹ ਪਰਿਵਾਰ ਦੀ ਜਦੋਂ ਗੱਲ ਮੈਨੂੰ ਸੁਣਾਈ ਗਈ ਕਹਿੰਦੇ ਘਰ ਦੇ ਵਿੱਚ ਤਿੰਨ ਬੇਟੀਆਂ ਸੀ ਇੱਕ ਬੇਟਾ ਸੀ ਸਭ ਤੋਂ ਛੋਟਾ ਉਹਨਾਂ ਨੇ ਜਿਹੜੀ ਦੂਸਰੀ ਬੇਟੀ ਸੀ ਜਾਨੀ ਕਿ ਉਹਦੀ ਮੈਰਜ ਦਾ ਦਿਨ ਰੱਖਿਆ ਹੋਇਆ ਸੀ ਇੱਕ ਬੇਟੀ ਉਹਨੇ ਪਹਿਲਾਂ ਵਿਆਹ ਹੀ ਹੋਈ ਸੀ ਕਹਿੰਦੇ ਰਾਤ ਨੂੰ 10:00 ਵਜੇ ਵੱਤਵਾਦੀ ਉਹਨਾਂ ਦੇ ਦੱਸਣ ਦੀ ਗੱਲ ਹੈ ਕਹਿੰਦੇ ਜਦੋਂ ਵੀ ਅਸੀਂ ਮਿੰਨਤਾਂ ਤਰਲੇ ਕੀਤੇ ਉਦੋਂ ਸਾਨੂੰ ਇਹ ਕਿਹਾ ਗਿਆ ਕਿ ਕਿਸੇ ਭੰਡਾਰ ਵਾਲੇ ਦੀ ਮੂਵਮੈਂਟ ਦੇ ਬੰਦੇ ਆ ਅਸੀਂ ਸੰਜਨ ਅਨਲਿਸਿਓ ਦੇ ਬੰਦੇ ਆ ਇਹ ਗੱਲ ਕਹੀ ਦੇਖੋ ਆਧਵੀ ਭਿੰਡਰਾਂ ਵਾਲਾਂ ਦੇ ਪ੍ਰਤੀ ਬਹੁਤ ਲੋਕਾਂ ਦਾ ਪਿਆਰ ਹੈ ਸਤਿਕਾਰ ਹੈ ਪਰ ਜਿਹੜੀ ਸਚਾਈ ਹੈ ਉਹਨੂੰ ਅਸੀਂ છુપਾ ਨਹੀਂ ਸਕਦੇ ਕਹਿੰਦੇ ਸਾਡੇ ਘਰ ਦੇ ਵਿੱਚ ਬੇਟੀ ਦਾ ਵਿਆਹ ਰੱਖਿਆ ਹੋਇਆ ਹੈ ਦਿਨ ਬਹੁਤ ਥੋੜੇ ਸੀ 15 18 ਸਾਡੇ ਘਰ ਦੇ ਵਿੱਚ ਕਹਿੰਦੇ ਉਸ ਵਕਤ 5 ਤੋਲੇ ਸੋਨਾ ਪਿਆ ਸੀ ਜਿਹੜਾ ਅਸੀਂ ਆਪਣੇ ਜਵਾਈ ਜਣ ਕੇ ਕੁੜੀ ਦੇ ਪਰੋੜੇ ਨੂੰ ਜਿਵੇਂ ਪੰਜਾਬੀ ਵਿੱਚ ਕਹਿੰਦੇ ਅਸੀਂ ਪੋਣਾ ਸੀ ਟਿਕਟੋ ਘਟ ਕਹਿੰਦੇ ਸਾਡੇ ਘਰ ਦੇ ਵਿੱਚ 1 ਇੱਕ 2 ਲੱਖ ਰੁਪਈਆ ਬਿਆ ਸੀ ਇਹ ਗੱਲ ਜਿਹੜੀ ਮੇਰੇ ਕੰਨਾਂ ਵਿੱਚ ਪਈ ਹੈ ਕਹਿੰਦੇ ਅਸੀਂ ਪਹਿਲਾਂ ਪ੍ਰਸ਼ਾਦਾ ਬਣਾ ਕੇ ਸ਼ਿਕਾਇਤ ਆ ਤੇ ਸਰਦੀਆਂ ਦੀ ਰੁੱਤੀ ਇਹ ਗੱਲ ਹੈਗੀ ਐ ਕਹਿੰਦੇ ਪ੍ਰਸ਼ਾਦਾ ਛਕਿਆ ਦੁੱਧ ਛਕਾਇਆ ਇੱਥੋਂ ਤੱਕ ਵੀ ਉਹਨਾਂ ਨੇ ਕਿਹਾ ਕਹਿੰਦੇ ਉਹਨਾਂ ਵਿੱਚੋਂ ਚਾਰ ਬੰਦੇ ਸੀ ਦੋ ਦੀ ਸ਼ਰਾਬ ਪੀਤੀ ਹੋਈ ਸੀ ਤੇ ਜਦੋਂ ਕਹਿੰਦੇ ਪ੍ਰਸ਼ਾਦਾ ਛਕਾਤਾ ਬਾਅਦ ਵਿੱਚ ਕਹਿੰਦੇ ਉਹਨਾਂ ਨੇ ਸਾਨੂੰ ਕਿਹਾ ਜੇ ਤੁਹਾਡੇ ਕੋਲੇ ਕੁਝ ਪੈਸੇ ਵਗੈਰਾ ਹੈਗੇ ਨੇ ਸਾਨੂੰ ਦੇ ਦਿਓ ਅਸੀਂ ਅਸਲਾ ਲੈ ਲਿਆ ਕਹਿੰਦੇ ਸਾਡੇ ਬਜ਼ੁਰਗਾਂ ਨੇ ਇਹ ਗੱਲ ਕਹਿਣ ਨਹੀਂ ਦਿੱਤੀ ਕਹਿੰਦੇ ਉਸ ਵਕਤ ਕਹਿੰਦਾ ਵੀ ਸਾਡੇ ਕੋਲੇ ਪਾਉਣੇ 2 ਲੱਖ ਰੁਪਇਆ ਪਿਆ ਕਰਦੇ ਵਿੱਚ ਤੁਸੀਂ ਲਿਜਾ ਸਕਦੇ ਜਦੋਂ ਅਸੀਂ ਗੱਲ ਕੀਤੀ ਕਿ ਸਾਡੇ ਘਰ ਬੇਟੀ ਦਾ ਵਿਆਹ ਰੱਖਿਆ ਹੋਇਆ ਹੈ ਕੋਈ ਗੱਲ ਨਹੀਂ ਅਸੀਂ ਹੋਰ ਇੰਤਜ਼ਾਮ ਕਰ ਲਵਾਂਗੇ ਫਿਰ ਕਹਿੰਦੇ ਉਹਨਾਂ ਨੇ ਪੁੱਛਿਆ ਕਿ ਤੁਹਾਡੇ ਕੋਲ ਕੋਈ ਟੂਮ ਯਾਨਕਿ ਸੋਨਾ ਵਗੈਰਾ ਹੋਣਾ ਹੈ ਕਹਿੰਦੇ ਅਸੀਂ ਝੂਠ ਨਹੀਂ ਬੋਲੇ ਸਰਦਾ ਜੇ ਤਾਂ ਕਹਿੰਦੇ ਅਸੀਂ ਉਹ ਸੋਨਾ ਵੀ ਚੱਕ ਕੇ ਫੜਾਤਾ ਪੰਜ ਛੇ ਤੋੜੇ ਉਸ ਵਕਤ ਦੀ ਗੱਲ ਹੈ ਕਿ ਸਾਡੇ ਘਰ ਵਿੱਚ ਸੀ ਕਹਿੰਦੇ ਸਾਨੂੰ ਕੋਈ ਗਿਲਾ ਸ਼ਿਕਵਾ ਨਹੀਂ ਸੀ ਕੋਈ ਗੱਲ ਨਹੀਂ ਸੀ ਸਾਨੂੰ ਕਹਿੰਦੇ ਮਨ ਵਿੱਚ ਇਹ ਲੱਗਿਆ ਕਿ ਇਕੋਮੇ ਸੰਘਰਸ਼ ਵਿੱਚ ਜੁੜੇ ਹੋਏ ਨੇ ਤੇ ਕੌਮ ਲਈ ਕੁਝ ਕਰ ਰਹੇ ਨੇ ਕੋਈ ਗੱਲ ਨਹੀਂ ਅਸੀਂ ਕਹਿੰਦੇ ਵੇਚੇ ਝਕੋ ਕੇ ਸੋਨਾ ਵੀ ਫੜਾਤਾ ਤੇ ਪੌਣੇ 2 ਲੱਖ ਰੁਪਇਆ ਸੀ ਉਹ ਵੀ ਫੜਾਤਾ ਜਦੋਂ ਕਹਿੰਦੇ ਅਸੀਂ ਇਹ ਸਭ ਕੁਝ ਫੜਾ ਦਿੱਤਾ ਤਿੰਨ ਬੰਦੇ ਕਹਿੰਦੇ ਅੰਦਰ ਨੇ ਇੱਕ ਬੰਦਾ ਬਾਹਰ ਖੜਾ ਹੈ ਅਸਲਾ ਸੀ ਉਹਦੇ ਕੋਲ ਉਹ ਬੰਦੇ ਕਹਿੰਦੇ ਐਨੇ ਗਏ ਗੁਜ਼ਰੇ ਸੀ ਸਾਡੀ ਬੇਟੀ ਦੇ ਨਾਲ ਕਹਿੰਦੇ ਬਲਾਤਕਾਰ ਕੀਤਾ ਘਰ ਦੇ ਵਿੱਚ ਤੁਸੀਂ ਅੰਦਾਜ਼ਾ ਨਹੀਂ ਲਾ ਸਕਦੇ ਕਿ ਉਸ ਵਕਤ ਜੋ ਬਾਪਰੇ ਉਸ ਦੌਰ ਦੇ ਵਿੱਚ ਕਹਿੰਦੇ ਸਾਨੂੰ ਬਾਕੀ ਮੈਂਬਰਾਂ ਨੂੰ ਇੱਕ ਕਮਰੇ ਦੇ ਵਿੱਚ ਬੰਦ ਕਰ ਦਿੱਤਾ ਤੇ ਸਾਡੀ ਬੇਟੀ ਨੂੰ ਕਹਿੰਦੇ ਬਾਹਰ ਮੋਟਰ ਸੀ ਉੱਥੇ ਲੈ ਕੇ ਗਏ ਅਸੀਂ ਕਹਿੰਦੇ ਕਿਸੇ ਕੋਲ ਕੁਝ ਨਹੀਂ ਦੱਸਿਆ ਤੇ ਸਾਡੀ ਬੇਟੀ ਕਹਿੰਦੇ 3-4 ਸਾਲ ਬਾਅਦ ਪਾਗਲ ਹੋ ਗਈ ਅਸੀਂ ਮੈਰਿਜ ਨਹੀਂ ਕੀਤੀ ਸੋਹਰਾ ਪਰਿਵਾਰ ਨੇ ਕਹਿੰਦੇ ਬੇਟਵੀ ਕੀਤਾ ਕਿ ਸ਼ਾਇਦ ਬੇਟੀ ਮੰਨ ਜਾਵੇ ਕਹਿੰਦੇ ਅਸੀਂ ਬਹਾਨੇ ਲਾਉਂਦੇ ਰਹੇ ਦਿਮਾਗੀ ਤੌਰ ਤੇ ਪਰੇਸ਼ਾਨ ਅਸੀਂ ਕੋਲੇ ਕਿਸੇ ਕੋਲੇ ਕੁਝ ਦੱਸਿਆ ਨਹੀਂ ਮੈਂ ਜਦੋਂ ਇਹ ਗੱਲਬਾਤ ਸੁਣੀ ਹੈ ਨਾ ਤੁਸੀਂ ਹੈਰਾਨ ਹੋਮੋਗੇ ਮੈਂ ਬਹੁਤ ਵਾਰ ਇਹ ਕਹਿਣ ਦੀ ਕੋਸ਼ਿਸ਼ ਕਰਦਾ ਹੁੰਨਾ ਕਿ ਤੁਸੀਂ ਅੱਜ ਕੀ ਦੱਸਣਾ ਚਾਹੋਗੇ ਉਹ ਕਹਿੰਦੇ ਕੀ ਦਸੀਏ ਕੀ ਅੱਜ ਸਾਨੂੰ ਇਨਸਾਫ ਮਿਲੇਗਾ ਮਤਲਬ ਕਹਿਣ ਤੋਂ ਇਹ ਹੈ ਕਿ ਜਿਸ ਬੰਦੇ ਦੇ ਨਾਲ ਜਿਸ ਪਰਿਵਾਰ ਦੇ ਵਿੱਚ ਇਹ ਘਟਨਾਵਾਂ ਵਾਪਰੀਆਂ ਨੇ ਉਹ ਪਰਿਵਾਰ ਚਾਹੁੰਦੇ ਨੇ ਕਿ ਅਸੀਂ ਆਪਣੀ ਮਿੱਟੀ ਆਪ ਕਿਉਂ ਪਟਾਈਏ ਮਤਲਬ ਕਹਿਣ ਤੋਂ ਕਿ ਜਿਹੜਾ ਹੁਣ ਦਾ ਦੌਰ ਚੱਲਦਾ ਹੈ ਇਦੇ ਵਿੱਚ ਲੋਕ ਸੰਜੇਤ ਹੋ ਜਾਣ ਜਿਹੜੀਆਂ ਇਹ ਮੂਵਮੈਂਟਾਂ ਇਹ ਲਹਿਰਾਂ ਜਿਹੜੀਆਂ ਚੱਲਦੀਆਂ ਨੇ ਇਹਨਾਂ ਤੋਂ ਬਚਾ ਕੀਤਾ ਜਾਵੇ ਹੁਣ ਜਦੋਂ ਮੈਂ ਇਹਨਾਂ ਵਿਸ਼ਿਆਂ ਤੇ ਬੋਲਦਾ ਬਹੁਤੇ ਮੈਨੂੰ ਫੋਨ ਕਰਕੇ ਧਮਕੀਆਂ ਦੇਣਗੇ ਜੇ ਉਦੋਂ ਭਿੰਡਰਾਂ ਵਾਲੇ ਨੇ ਇਦਾਂ ਕਰਤਾ ਸੀ ਹੁਣ ਕਿਹੜਾ ਕਰ ਨਹੀਂ ਸਕਦੇ ਜੇ ਉਦੋਂ ਖੜਕੂਆ ਨੇ ਕਿਸੇ ਨੂੰ ਚੱਕ ਕੇ ਕਤਲ ਕਰਤਾ ਸੀ ਹੁਣ ਕਿਹੜਾ ਕਰ ਨਹੀਂ ਸਕਦੇ ਹੁਣ ਕਿਹੜਾ ਯੋਧੇ ਮਰ ਗਏ ਮੈਨੂੰ ਇਦਾਂ ਕਹਿੰਦੇ ਮੈਨੂੰ ਇਹ ਨਹੀਂ ਕੋਈ ਮਤਲਬ ਹੈਗਾ ਤੁਸੀਂ ਉਦੋਂ ਕੀ ਕੀਤਾ ਤੁਸੀਂ ਅੱਜ ਕੀ ਕਰੋਗੇ ਜੇ ਤੁਹਾਡੇ ਦਿਮਾਗ ਵਿੱਚ ਇਹ ਕਿਸੇ ਨੇ ਗਲਤ ਸਿੱਖਿਆ ਪਾਈ ਹੈ ਕਿ ਅਸੀਂ ਮਾਰ-ਢਾੜ ਦੇ ਨਾਲ ਕੌਮ ਦੀ ਗੱਲ ਕਰਾਂਗੇ ਅਸੀਂ ਮਾਰ-ਢਾੜ ਦੇ ਨਾਲ ਸਿੱਖ ਕੌਮ ਨੂੰ ਅੱਗੇ ਵਧਾਵਾਂਗੇ ਇਹ ਬਹੁਤ ਵੱਡੀ ਗਲਤਫਹਿਮੀ ਹੈ ਅਸੀਂ ਗੁਰੂ ਨਾਨਕ ਪ੍ਰਦੇਵ ਸੱਚੇ ਪਾਤਸ਼ਾਹ ਦੇ ਫਲਸਫੇ ਦੀ ਗੱਲ ਕਰਨੀ ਹੈ ਅੱਜ ਸਾਨੂੰ ਲੋੜ ਹੈ ਵਿਚਾਰ ਦੀ ਤੇ ਕਲਮ ਦੀ ਪਰ ਅਸੀਂ ਇਹਦੇ ਉਲਟ ਕੀਤਾ ਜਦੋਂ ਸਾਨੂੰ ਜਰਾਇਮ ਪੇਸ਼ਾ ਕੰਮ ਕਿਹਾ ਗਿਆ ਜਿਹੜੇ ਵੱਡੇ ਦਿਮਾਗ ਵਾਲੇ ਸੀ ਨਾ ਉਹਨਾਂ ਨੇ ਆਪਣੀ ਫਲਸਫੀ ਦੇ ਮੁਤਾਬਕ ਕਲਟ ਸ਼ਬਦ ਵਰਤਿਆ ਇਲਿਸ ਦੇ ਵਿੱਚ ਤੇ ਉਹਦੇ ਅਰਥ ਪੰਜਾਬੀ ਦੇ ਵਿੱਚ ਜਰਾਇਮ ਪੇਸ਼ਾ ਕੌਮੀ ਹੈ ਜਰਾਇਮ ਪੇਸ਼ਾ ਕੌਮ ਸਿੱਖ ਕੌਮ ਨਹੀਂ ਹੈਗੀ ਬਾਬੇ ਨਾਨਕ ਨੇ ਜਿਹੜੀ ਕੌਮ ਬਣਾਈ ਹੈ ਨਾ ਜਿਹੜੇ ਕੌਮ ਦੀ ਸਜਣਾ ਕੀਤੀ ਹੈ ਨਾ ਉਹ ਮਾਰ ਧੜ ਵਾਲੀ ਜਾਂ ਜਰਾਇਮ ਪੇਸ਼ਾ ਕੌਮ ਨਹੀਂ ਹੈਗੀ ਜਰਾਇਮ ਪੇਸ਼ਾ ਕੌਮ ਜਦੋਂ ਅਸੀਂ ਸਿੱਖ ਕੌਮ ਦੇ ਵਿੱਚ ਇਹੋ ਜਿਹੀਆਂ ਕਰਤੂਤਾਂ ਕੀਤੀਆਂ ਖੜਕੂ ਬਾਦ ਦੇ ਸਮੇਂ ਦੇ ਵਿੱਚ ਪਰਵਾਰਾਂ ਦੇ ਵਿੱਚ ਜਾ ਕੇ ਪਹਿਲਾਂ ਫਰੋਦੀਆਂ ਮੰਗੀਆਂ ਫਿਰ ਉਹਨਾਂ ਘਰਾਂ ਦੇ ਵਿੱਚ ਇੱਜ਼ਤਾਂ ਲੁੱਟੀਆਂ ਬਲਾਤਕਾਰ ਕੀਤੇ ਗਏ ਜਰਾਂ ਪੇਸ਼ਾ ਕੌਮ ਦਾ ਜਿਹੜਾ ਟੈਗ ਹੈ ਸਾਡੇ ਤੇ ਫੇਰ ਲੱਗਿਆ ਹੁਣ ਮੈਂ ਤੇ ਇੱਕ ਬੇਨਤੀ ਕਰਨੀ ਹੈ ਮੈਂ ਇੱਕ ਦਿਨ ਪਹਿਲਾਂ ਵੀਡੀਓ ਚੱਲੀ ਉਹਦੇ ਵਿੱਚ ਆਪਣਾ ਫੋਨ ਨੰਬਰ ਦਿੱਤਾ ਬਹੁਤ ਲੋਕ ਫੋਨ ਕਰਦੇ ਸੀ ਤੁਸੀਂ ਫੋਨ ਨੰਬਰ ਸ਼ੇਅਰ ਕਰੋ ਬੱਸ ਤਾਂ ਮੇਰਾ ਪੇਜ ਤੇ ਨੰਬਰ ਹੈਗਾ ਕਿਉਂਕਿ ਜਿਹੜਾ ਟਕਸਾਲੇ ਲਾਣਾ ਜਾਂ ਖੜਕਵਾਜਾ ਖਾਲਸਤਾਨੀ ਨੇ ਇਹਨਾਂ ਨੇ ਗਲਤ ਕਰ ਨਹੀਂ ਨਹੀਂ ਹੁੰਦੀ ਇਦਾਂ ਇਹਨਾਂ ਨੇ ਗਾਲਾਂ ਕਢਣੀਆਂ ਦਾ ਮੁੰਦਿਆਂ ਨੇ ਇਸ ਕਰਕੇ ਮੈਂ ਫੋਨ ਨੰਬਰ ਸ਼ੇਅਰ ਨਹੀਂ ਕੀਤਾ ਸੀ ਪਰ ਮੈਨੂੰ ਹੁਣ ਪਤਾ ਲੱਗਿਆ ਜਦੋਂ ਮੈਂ ਫੋਨ ਨੰਬਰ ਸ਼ੇਅਰ ਕਰ ਦਿੱਤਾ ਤਾਂ ਉਹ ਲੋਕ ਜਿਨ੍ਹਾਂ ਦੇ ਨਾਲ ਇਹ ਬਾਪਰਿਆ ਹੋਇਆ ਉਹ ਦੱਸ ਰਹੇ ਨੇ ਮੇਰੇ ਕੋਲੇ ਫੋਨ ਦੇ ਵਿੱਚ ਜੇ ਕੋਈ ਰਿਕਾਰਡਿੰਗ ਵੀ ਦੇਖਣਾ ਚਾਹਵੇ ਮੈਂ ਫੋਨ ਦੇ ਵਿੱਚ ਕਦੇ ਰਿਕਾਰਡਿੰਗ ਨਹੀਂ ਕੀਤੀ ਤੇ ਨਾ ਮੈਂ ਕਰ ਦੋ ਦਰਦੇ ਦਰਦੇ ਲੋਕ ਗੱਲਾਂ ਕਰਦੇ ਆ ਕਿ ਤੁਸੀਂ ਸਾਡੀ ਕਿਤੇ ਰਿਕਾਰਡਿੰਗ ਬੈਦਲਾਂ ਕਰਦੇ ਹੋ ਨਿਲਦੇ ਨਾ ਜੀ ਜਾਵੇ ਮੈਂ ਨਹੀਂ ਇਦਾਂ ਨਹੀਂ ਮੈਂ ਕਰ ਸਕਦਾ ਹਾਂ ਜੇ ਕੋਈ ਇਹ ਸਟੋਰੀਆਂ ਸੁਣ ਕੇ ਧੌਣ ਵਿੱਚ ਕਿਲਾ ਰੱਖੇ ਕਿ ਤੁਸੀਂ ਜਾਣ ਬੁੱਝ ਕੇ ਕਰਦੇ ਹੋ ਤਾਂ ਉਹ ਬੰਦਾ ਆਪਣੀ ਧੌਣ ਤੇ ਆਪਣੀ ਧੌਣ ਵਾਲਾ ਕਿਲਾ ਲੈ ਕੇ ਅਦਾਲਤ ਵਿੱਚ ਚਲਾ ਜਾਵੇ ਉੱਥੇ ਕੀਸ਼ ਕਰੇ ਕਿ ਬੁੱਟਾ ਸਿੰਘ ਆ ਬਕਵਾਸ ਕਰਦਾ ਫਿਰ ਉਹ ਪਰਿਵਾਰ ਨੂੰ ਵੀ ਕਟਾਰੇ ਵਿੱਚ ਖੜਾ ਕਰ ਦਿਆਂਗੇ ਤੁਹਾਡੇ ਛਿੱਤਰ ਪੈੰਦੇ ਦੇਖਿਓ ਕੋਈ 500 700 ਸਾਲ ਥੋੜੀ ਹੋਇਆ ਜਰ 92 93 ਦੀ ਗੱਲ ਜਿਹੜੀ ਹੈ ਕਿੰਨੇ ਕ ਸਾਲ ਹੋ ਗਏ 25 ਹਾਲਾ ਲਾ ਲਓ ਤੇ 7 ਇਕ ਪਹਿਲਾਂ ਲਾ ਲਓ 32 33 ਸਾਲ ਦੀ ਗੱਲ ਹੀ ਹੈ ਆਜੋ ਪਰਿਵਾਰ ਬੈਠੇ ਨਹੀਂ ਸੀ ਕੁਝ ਇੱਥੇ ਬੈਠੇ ਆਂ ਕੁਝ ਡਰਦੇ ਕੋਈ ਅਮਰੀਕਾ ਚਲਾ ਗਿਆ ਕੋਈ ਕੈਨੇਡਾ ਚਲਾ ਗਿਆ ਕੋਈ ਆਸਟ੍ਰੇਲੀਆ ਚਲਾ ਗਿਆ ਕੋਈ ਇੰਗਲੈਂਡ ਚਲਾ ਗਿਆ ਪਰ ਮੈਂ ਇੱਕ ਵਾਦਾ ਕਰਦਾ ਜਿਹੜੀ ਮੈਂ ਗੱਲਬਾਤ ਕਰਦਾ ਮੈਂ ਕਿਸੇ ਤੋਂ ਡਰ ਕੇ ਕੋਈ ਗੱਲ ਨਹੀਂ ਕੀਤੀ ਹਜ ਤੱਕ ਤੇ ਨਹੀਂ ਕਰਨੀ ਹੈ ਜਿਹੜਾ ਕੋਈ ਅੱਤਵਾਦੀ ਹੋਵੇ ਕੋਈ ਖਾਲਸਤਾਨੀ ਹੋਵੇ ਕੋਈ ਡੈਂਸਟਰ ਹੋਵੇ ਜੋ ਮਰਜੀ ਕਰਕੇ ਦੇਖ ਲਓ ਇਹਦਾ ਮਤਲਬ ਇਹ ਨਹੀਂ ਕਿ ਅਸੀਂ ਤੁਹਾਡੇ ਨਾਲ ਬਕਵਾਸ ਕਰਨੇ ਪਰ ਐਨੀ ਗੱਲ ਹੈ ਕਿ ਜੁਰਤ ਰੱਖਦੇ ਆ ਜਿਹੜੀ ਗੱਲ ਦਾ ਮੈਨੂੰ ਪਤਾ ਲੱਗਿਆ ਕਿ ਆ ਘਟਨਾ ਵਾਪਰੀ ਐ ਇਹ ਪੰਜਾਬ ਦੇ ਵਿੱਚ ਕਰਤੂਤਾਂ ਇਹਨਾਂ ਖਾੜਕੂ ਬਦ ਵੇਲੇ ਇਹਨਾਂ ਵੱਡੇ ਖਾੜਕੂਆਂ ਨੇ ਜਾਂ ਭਿੰਡਰਾਂ ਵਾਲਿਆਂ ਨੇ ਕੀਤੀਆਂ ਨੇ ਉਹ ਸਾਰੀਆਂ ਨੰਗੀਆਂ ਕਰਕੇ ਸੱਡੂ ਜਿੰਨਾ ਮਰਜ਼ੀ ਜੋਰ ਲੱਗ ਜੇ ਲੱਗ ਕੇ ਨਿਕਲਿਓ ਕੋਈ ਡਰਦੇ ਨਹੀਂ ਕਿਸੇ ਤੋਂ ਇਹ ਬੇਨਤੀ ਪ੍ਰਵਾਨ ਕਰਿਓ ਔਰ ਹੋਰ ਵੀ ਜੇ ਕੋਈ ਸਜਣ ਜਾਂ ਕਿਸੇ ਪਰਿਵਾਰ ਦੇ ਨਾਲ ਕੋਈ ਅਜਿਹੀ ਘਟਨਾ ਵਾਪਰੀ ਐ ਮੈਨੂੰ ਦੱਸਿਓ ਮੈਂ ਕਰਾਂਗਾ ਲੰਗੇ ਕਿਹਦਾ ਜੱਕਰ ਨਹੀਂ ਕਰਦੇ ਜਰੂਰ ਦੱਸਿਓ ਤੇ ਮੈਂ ਖੋਲਾਂਗਾ ਕੋਈ ਡਰ ਨਹੀਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ